ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD 24। Punjab ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।
ਅੱਜ ਮਿਤੀ 13 ਮਾਰਚ 2025 ਨੂੰ ਸੀਨੀਅਰ ਸੈਕੰਡਰੀ ਸਕੂਲ ਮੋਰੋਂ ਜਲੰਧਰ ਵਿਖੇ ਨਵੀਆਂ ਕਲਾਸਾਂ 2025 ਅਤੇ 2026 ਦਾ ਸੈਸ਼ਨ ਸ਼ੁਰੂ ਹੋਣ ਮੌਕੇ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਵਾਇਆ ਗਿਆ। ਇਸ ਮੌਕੇ NRI ਵੀਰ, ਪਿੰਡ ਵਾਸੀਆਂ ਤੋਂ ਇਲਾਵਾ ਸਾਬਕਾ ਪੰਚਾਇਤ ਮੈਂਬਰ ਅਤੇ ਮੌਜੂਦਾ ਪੰਚਾਇਤ ਮੈਂਬਰਾਂ ਵੱਲੋਂ ਆਪਣੀ ਹਾਜ਼ਰੀ ਭਰੀ ਗਈ। ਇਸ ਮੌਕੇ ਛੋਟੇ ਬੱਚਿਆਂ ਵੱਲੋਂ ਕੀਰਤਨ ਕੀਤਾ ਗਿਆ। ਇਸ ਮੌਕੇ ਆਏ ਪਤਵੰਤੇ ਸੱਜਣਾਂ ਵੱਲੋਂ ਸਕੂਲ ਵਿੱਚ ਵਿਦਿਆਰਥੀਆਂ ਦੀ ਗਿਣਤੀ ਵਧਾਉਣ ਲਈ ਉਪਰਾਲੇ ਕਰਨ ਬਾਰੇ ਵੀ ਜਾਣਕਾਰੀ ਦਿੱਤੀ। ਮੌਜੂਦਾ ਸਰਪੰਚ ਹਰਦੀਪ ਸਿੰਘ ਵੱਲੋਂ ਪ੍ਰਾਇਮਰੀ ਸਕੂਲ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ, ਆਂਗਣਵਾੜੀ ਸਕੂਲ ਵਾਸਤੇ 5-5 ਹਜ਼ਾਰ ਦੀ ਰਾਸ਼ੀ ਦਾਨ ਕੀਤੀ ਅਤੇ ਆਪਣੇ ਵੱਲੋਂ ਚਾਹਲ ਕਲਾਂ ਅਤੇ ਛੋਕਰਾਂ ਤੋਂ ਬੱਚਿਆਂ ਦੇ ਸਕੂਲ ਆਉਣ ਵਾਸਤੇ ਪ੍ਰਬੰਧ ਕਰਨ ਦੀ ਵੀ ਗੱਲ ਆਖੀ। ਇਸ ਮੌਕੇ ਸਕੂਲ ਸਟਾਫ ਵੱਲੋਂ ਆਏ ਹੋਏ ਪਤਵੰਤਿਆਂ ਦਾ ਧੰਨਵਾਦ ਕੀਤਾ। ਡਾਕਟਰ ਰਾਣਾ ਅਪਰਾ ਦੀ ਮੋਰੋਂ ਤੋਂ ਖਾਸ ਰਿਪੋਰਟ।
ਜੋ ਮੰਗੇ ਠਾਕੁਰ ਆਪਣੇ, ਸੋਈ ਸੋਈ ਦੇਵੈ। ਜੋ ਮੰਗੇ ਠਾਕੁਰ ਆਪਣੇ, ਸੋਈ ਸੋਈ ਦੇਵੈ। ਵਿਸਾਖੀ ਨੋ ਬਲ ਆਪਣਾ, ਸਿਰ ਉਪਰ ਕਰ ਧਾਰਿਓ। ਵਿਸਾਖੀ ਨੋ ਬਲ ਆਪਣਾ, ਸਿਰ ਉਪਰ ਕਰ ਧਾਰਿਓ। ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ ਦੂਖ ਬਿਦਾਰਿਓ। ਜੋ ਮੰਗੇ ਠਾਕੁਰ ਆਪਣੇ, ਸੋਈ ਸੋਈ ਦੇਵੈ। ਜੋ ਮੰਗੇ ਠਾਕੁਰ ਆਪਣੇ, ਸੋਈ ਸੋਈ ਦੇਵੈ।
ਉੱਪਰ ਕਹਿੰਦੇ ਨੇ ਕਹਾਂ ਗਿਆ।
ਗੋਬਿੰਦ ਰਾਖੇ ਗੁਰ ਗੋਬਿੰਦ। ਅਵਗੁਣ ਸਭ ਮੇਟੇ, ਦਿਆਲ ਪੁਰਖ ਬਖਸ਼ੰਦ। ਜੋ ਮੰਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਜੋ ਮੰਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਇਹਾ ਮੁਹਾ ਸਚ ਹੋਵੈ।
ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਜੋ ਮੰਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਸੋਈ
ਇਹਨੂੰ ਪਾਉਣੇ ਆ।
ਫੜ, ਬਣਾਉਣੇ, ਇਹ ਵੀ ਬਣਾਉਣੇ ਵਿੱਚ ਫੜ।
ਇਹੋ ਚੱਲਣਾ। ਮੈਂ ਵੀ ਜਾਣਾ ਕਦੇ ਮੈਂ ਆ ਜੀ ਦੁਬਾਰੇ ਦੀ ਧੁੰਦਲਾ ਜਾਂਦਾ।
ਰੈਡਨੈਸ ਵਧਾ।
ਉਹ ਇੱਧਰ ਨੂੰ ਬਣਾਵਾ, ਬਣਾ ਦੇ ਮੈਡਮਾਂ ਨੂੰ ਇੱਧਰ ਨੂੰ ਬਣਾ।
ਜ਼ਿਆਦਾ ਕਾਲੀ।
ਮੈਡਮਾਂ ਦੀ ਵੀ ਬਣਾ ਦੇ।
ਜਨ ਵਿਦਿਆਰਥੀਆਂ ਦੇ ਮਾਪੇ, ਵਿਦਿਆਰਥੀ, ਅਸੀਂ ਸਮੂਹ ਸਟਾਫ ਵੱਲੋਂ, ਸਮੂਹ ਵਿਦਿਆਰਥੀਆਂ ਵੱਲੋਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਜੀ ਆਇਆਂ ਨੂੰ। ਤੇ ਹੁਣ ਇੱਕ ਸ਼ਬਦ ਸਾਡੇ ਸਕੂਲ ਦੇ ਵਿਦਿਆਰਥੀ ਆਪ ਸਾਹਮਣੇ ਪੇਸ਼ ਕਰ ਰਹੇ ਨੇ, ਜੋ ਪ੍ਰੇਅਰ ਦਾ ਸ਼ਬਦ ਹੈ, ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਉਹ ਸ਼ਬਦ ਮੋਰੋਂ ਸਕੂਲ ਦੇ ਵਿਦਿਆਰਥੀ ਆਪ ਸਾਹਮਣੇ ਪੇਸ਼ ਕਰ ਰਹੇ ਨੇ।
ਵਿੱਚ ਨਾਲ ਲੈਣੇ।
ਤੇ ਉਸ ਤੋਂ ਬਾਅਦ ਬਹੁਤ ਘੱਟ ਸਮੇਂ ਦੇ ਵਿੱਚ ਆਪਾਂ ਨੇ
ਬਨੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਜੋ ਮੰਗੇ ਠਾਕੁਰ ਆਪਣੇ
ਬਣਾ ਦੇ ਘੁੰਮ ਜਾ, ਘੁੰਮ ਜਾ।
ਮੈਡਮ ਵੀ ਲਿਆ ਕੇ।
ਆਪਣੇ ਤੇ ਸੋਈ
ਉੱਪਰ ਕਿੱਦਾਂ ਗਾਂਹ ਨੂੰ ਜਾਣਾ।
ਗੋਬਿੰਦ ਰਾਖੇ ਗੁਰ ਗੋਬਿੰਦ। ਦਿਆਲ ਪੁਰਖ ਬਖਸ਼ੰਦ। ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਮੁਖ ਤੇ ਜੋ ਬੋਲੇ, ਇਹਾ ਉਹਾ ਸਚ ਹੋਵੇ। ਜੋ ਮੰਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ।
ਫੋਨ ਛੱਡ ਦੇ।
ਸੋਈ
ਇੱਕ ਮੈਂ ਵੀ ਬਣਾਵਾਂ। ਕਿਹਨੂੰ ਪਾਉਣੇ ਆ?
ਫੜ, ਬਣਾਉਣੇ ਆ ਵੀ ਬਣਾਉਣੇ ਵਿੱਚ ਇਹਦੇ ਫੜ।
ਇਹੋ ਚੱਲਾਂ।
ਤੈਂ ਵੀ ਜਾਣਾ ਕਦੇ ਪੈਸੇ ਪਾਉਣ।
ਰੁਕ ਜਾ, ਫੜੀ।
ਆ ਜਿਹਦੇ ਬਾਰੇ ਦੀ
ਹਿਸਾਬ ਨਾਲ ਪੈਂਦੇ।
ਧੁੰਦਲਾ ਜਿਹਾ ਆਉਂਦਾ।
ਰੁਕ ਜਾ, ਬ੍ਰਾਈਟਨੈਸ ਵਧਾ ਲਾ।
ਉਹ ਇੱਧਰ ਨੂੰ ਬੜਾਵਾ ਬਣਾ ਦੇ ਮੈਡਮਾਂ ਨੂੰ, ਇੱਧਰ ਨੂੰ ਬਣਾ।
ਜ਼ਿਆਦਾ ਕਾਲੀ ਹੈ।
ਰੁਕ ਜਾ, ਜਾਨਾ।
ਉਹ ਮੈਡਮਾਂ ਦੀ ਵੀ ਬਣਾ ਦੇ।
ਨੇ ਪੜ੍ਹਾਇਆ ਗਾ ਤੇ ਉਹਨਾਂ ਨੂੰ ਬੇਨਤੀ ਹੈ 2 ਮਿੰਟ ਲਈ ਉਹ ਆ ਕੇ ਆਪਣੇ ਵਿਚਾਰ ਪੇਸ਼ ਕਰਨਗੇ, ਕਿਉਂਕਿ ਇਸ ਸਕੂਲ ਦੇ ਵਿੱਚ ਪੜ੍ਹ ਕੇ ਗਏ ਨੇ ਇਹ, ਤੇ ਸਾਨੂੰ ਇਸ ਚੀਜ਼ ਦਾ ਮਾਣ ਹੁੰਦਾ। ਅਸੀਂ ਹੁਣ ਆਏ ਹਾਂ, ਜੋ ਸਾਡੇ ਇੱਥੇ ਸਕੂਲ 'ਚ ਪੜ੍ਹ ਕੇ ਗਏ ਨੇ, ਅਸੀਂ ਉਹਨਾਂ ਨੂੰ ਬੁਲਾਈਏ, ਜਿਨ੍ਹਾਂ ਨੇ ਪੜ੍ਹਾਇਆ ਗਾ, ਕੁਛ ਪ੍ਰਾਪਤ ਕੀਤਾ, ਤਰੱਕੀਆਂ ਕੀਤੀਆਂ ਨੇ, ਸਾਨੂੰ ਮਾਣ ਮਹਿਸੂਸ ਹੁੰਦਾ ਇਹ ਚੀਜ਼ ਤੇ। ਹਾਂਜੀ, ਮਾਸਟਰ ਹਰਬੰਸ ਸਿੰਘ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹਜ਼ੂਰੀ ਵਿੱਚ ਜੁੜ ਬੈਠੇ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਖੁਸ਼ੀ ਦੀ ਗੱਲ ਆ ਜਦੋਂ ਸਾਨੂੰ ਪਤਾ ਲੱਗਾ ਕਿ ਸਾਡੇ ਪਿੰਡ ਦਾ ਹੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਨਵਾਂ ਸੈਸ਼ਨ ਸ਼ੁਰੂ ਕਰਨ ਤੇ ਪਰਮਾਤਮਾ ਦਾ, ਵਾਹਿਗੁਰੂ ਦਾ ਨਾਮ ਲੈਣ ਜਾ ਰਿਹਾ, ਤਾਂ ਸਾਡੀ ਖੁਸ਼ੀ ਦੀ ਕੋਈ ਹੱਦ ਨਹੀਂ ਰਹੀ। ਇਹ ਕੋਈ ਕੋਈ ਸਕੂਲ ਕਰਦਾ। ਅੱਜ ਬੜਾ ਖੁਸ਼ੀ ਦਾ ਮਾਹੌਲ ਆ ਕਿ ਆਪਣਾ ਜਿਹੜੀ ਸਾਲ ਭਰ ਦੀ ਵਿੱਦਿਆ ਦੇ ਲਈ ਸਾਡੇ ਕੋਲ ਵਿਦਿਆਰਥੀ ਆਉਣੇ ਆ, ਉਹਦਾ ਆਗਾਜ਼ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਹੋ ਰਿਹਾ। ਇਹ ਸਮੂਹ ਸਟਾਫ, ਸਾਡੇ ਸਕੂਲ ਦੇ ਪ੍ਰਿੰਸੀਪਲ ਸਾਹਿਬ ਤੇ ਉਹਨਾਂ ਦੇ ਸਟਾਫ ਦੀ ਇਹ ਵਧੀਆ ਸੋਚ ਆ, ਸੋਚ ਲੈ ਕੇ ਚੱਲੇ ਆ ਤਾਂ ਕਿ ਇਹ ਸਕੂਲ ਹੋਰ ਤਰੱਕੀਆਂ ਜਿਹੜੀਆਂ ਕਰ ਸਕੇ। ਮੈਂ ਇੱਕ ਦੋ ਗੱਲਾਂ ਕਰਨੀਆਂ। ਦੇਖੋ, ਆਪਣੇ ਪਿੰਡ ਦੇ ਵਿੱਚ ਅੱਜ ਗ੍ਰਾਮ ਪੰਚਾਇਤ, ਸਾਡੇ ਕੋਲ ਮਾਸਟਰ ਬਲਵੀਰ ਸਿੰਘ ਜੀ, ਗੁਰਦੀਪ ਸਿੰਘ ਜੀ ਕਾਲਾ ਐਕਸ ਪੰਚ, ਜਿਨ੍ਹਾਂ ਦੀ ਲੰਬੜਦਾਰ ਗੁਰਨੇਕ ਸਿੰਘ ਜੀ ਬੈਠੇ ਆ, ਸਾਰਿਆਂ ਨੇ ਆਪਣੇ ਆਪਣੇ ਸਮੇਂ 'ਚ ਬਹੁਤ ਯੋਗਦਾਨ ਪਾਇਆ। ਜਿਵੇਂ ਕਿ ਗੁਰਦੀਪ ਸਿੰਘ ਜੀ ਬੈਠੇ ਆ, ਇਹਨਾਂ ਨੇ ਮੈਨੂੰ ਪਤਾ ਆ ਵੀ 1 ਸਾਲ ਜਾਂ 2 ਸਾਲ ਇੱਕ ਟੀਚਰ ਮੁਹੱਈਆ ਕਰਾਈ ਰੱਖਿਆ ਸਕੂਲ ਨੂੰ, ਤਾਂ ਕਿ ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਨਾ ਹੋਵੇ। ਪਰ ਥੋੜ੍ਹੀ ਜਿਹੀ ਇਸ ਗੱਲ ਤੇ ਥੋੜ੍ਹੀ ਜਿਹੀ ਰੰਜਿਸ਼ ਜਿਹੀ ਆਉਂਦੀ ਆ ਕਿ ਸਾਡੇ ਪਿੰਡ ਦਾ ਸੀਨੀਅਰ ਸੈਕੰਡਰੀ, ਐਡੇ ਵੱਡੇ ਪਿੰਡ ਦਾ ਸਕੂਲ ਹੋਵੇ ਤੇ ਬੱਚਿਆਂ ਦੀ ਗਿਣਤੀ ਘੱਟ ਹੋਵੇ। ਬੱਚੇ ਅੱਜ ਭੇਡ ਚਾਲ ਵਿੱਚ ਅਸੀਂ ਫਸ ਗਏ। ਖਾਸ ਕਰਕੇ ਗੁੱਸਾ ਨਾ ਕਰਿਓ, ਸਾਡੀਆਂ ਜਿਹੜੀਆਂ ਬੀਬੀਆਂ ਆ, ਸਾਡੀਆਂ ਭੈਣਾਂ ਆ, ਉਹਨਾਂ ਸਕੂਲਾਂ ਵਿੱਚ ਥੋੜ੍ਹਾ ਥੋੜ੍ਹਾ ਪੜ੍ਹੇ ਹੋਏ ਕੁੜੀਆਂ ਮੁੰਡੇ ਰੱਖੇ ਆ ਉਹਨਾਂ ਨੇ। ਜਦੋਂ ਅਸੀਂ ਟਾਈ ਲਾਉਂਦੇ ਆ, ਸਕਰਟ ਪਾ ਕੇ ਜਾਂਦੇ ਆ, ਰੋਟੀ ਵਾਲਾ ਡੱਬਾ ਲੈ ਕੇ ਜਾਂਦੇ ਆ, ਤਾਂ ਮਾਵਾਂ ਨੂੰ ਬੜਾ ਚੰਗਾ ਲੱਗਦਾ। ਜੇ ਤੁਸੀਂ ਇਸ ਸਕੂਲ ਦੀ ਗੱਲ ਕਰ ਲਵੋ, ਜੇ ਤੁਸੀਂ ਇਹਨਾਂ ਦੀ ਕੁਆਲੀਫਿਕੇਸ਼ਨ ਦੀ, ਯੋਗਤਾ ਦੀ ਗੱਲ ਕਰ ਲਵੋ, ਇਹਨਾਂ ਜਿੰਨਾ ਕੋਈ ਨਹੀਂ ਪੜ੍ਹਿਆ ਆ। ਪੜ੍ਹਾਉਣ ਦਾ ਵੀ ਤਰੀਕਾ ਹੁੰਦਾ, ਪਰ ਕਾਹਦੇ 'ਚ ਅਸੀਂ ਫਸ ਗਏ ਵੀ ਸਾਡਾ ਜਿਹੜਾ ਬੱਚਾ ਆ, ਅਸੀਂ ਇਹ ਕਹਿ ਸਕੀਏ ਵੀ ਉਹ ਬੱਸ 'ਚ ਜਾਂਦਾ, ਉਹਨੇ ਸਕਰਟ ਪਾਈ ਆ, ਉਹਨੇ ਟਾਈ ਲਾਈ ਆ। ਸਾਡੀ ਇੱਕ ਦਿਨ ਪਹਿਲਾਂ ਵੀ ਇੱਥੇ ਪ੍ਰਿੰਸੀਪਲ ਸਾਹਿਬ ਜੀ ਨਾਲ ਮੀਟਿੰਗ ਹੋਈ ਸੀ, ਨਵਜੀਤ ਸਿੰਘ ਜੀ ਢੀਂਡਸਾ ਬੈਠੇ ਆ, ਸਰਪੰਚ ਸਾਹਿਬ ਬੈਠੇ ਆ, ਤਾਂ ਕਿ ਆਪਾਂ ਵੀ ਕੋਈ ਇਦਾਂ ਦਾ ਉਪਰਾਲਾ ਕਰੀਏ ਰਲ ਕੇ ਕਿ ਜਿਹੜਾ ਸਾਡਾ ਸਕੂਲ ਆ ਪਿੱਛੇ ਨੂੰ ਨਾ ਜਾਵੇ, ਇਹਦੀ ਸਟਰੈਂਥ ਨੂੰ ਵਧਾਇਆ ਜਾਵੇ। ਕੱਲ੍ਹ ਵੀ ਆਪਾਂ ਵਿਚਾਰਾਂ ਕਰਦੇ ਸੀ, ਤੁਸੀਂ ਮੇਰੀਆਂ ਵਿਚਾਰਾਂ 2 ਮਿੰਟ ਹੀ ਬੋਲਣਾ ਜੀ, ਧਿਆਨ ਨਾਲ ਸੁਣਿਓ। ਜਿੱਦਾਂ ਚਾਹਲ ਕਲਾਂ ਆ, ਸ਼ੋਕਰਾਂ ਆ, ਜੇ ਬੱਚਿਆਂ ਨੂੰ ਨਹੀਂ ਆਉਂਦੇ ਕੋਈ, ਆਪਾਂ ਐਡਾ ਪਿੰਡ ਆ, ਰਲ ਮਿਲ ਕੇ ਉਹਨਾਂ ਦੀ ਟਰਾਂਸਪੋਰਟ ਦਾ ਸਾਧਨ ਕਰ ਦਈਏ। ਸਵੇਰ ਨੂੰ ਕੋਈ 3 ਵੀਲਰ ਜਾਂ ਕੋਈ ਛੋਟੀ ਜਿਹੀ ਗੱਡੀ ਚਾਹਲਾਂ ਜਾਵੇ, ਸ਼ੋਕਰਾਂ ਜਾਵੇ, ਉਹ ਲਿਆ ਕੇ ਬੱਚਿਆਂ ਨੂੰ ਛੱਡ ਦੇਵੇ। ਜਦੋਂ ਛੁੱਟੀ ਦਾ ਟਾਈਮ ਹੋਣਾ ਆ, ਇੱਥੋਂ ਲਿਜਾ ਕੇ ਉਹ ਚਾਹਲਾਂ ਸ਼ੋਕਰਾਂ ਛੱਡ ਦੇਣ। ਮਾਂ ਪਿਓ ਨੂੰ ਇਹ ਹੋ ਜਾਊਗਾ ਵੀ ਸਾਡੇ ਬੱਚੇ ਵੀ ਜਿਹੜੇ ਆ, ਸਾਨੂੰ ਸਾਧਨ ਆ, ਜਿੱਦਾਂ ਲੜਕੀਆਂ ਆ, ਪਲੱਸ 2, ਪਲੱਸ 1, 10ਵੀਂ ਵਾਲੀਆਂ ਬੱਚੀਆਂ ਤਕੜੀਆਂ ਹੋ ਜਾਂਦੀਆਂ ਆ।
ਤੇ ਜ਼ਮਾਨੇ ਦਾ ਵੀ ਤੁਹਾਨੂੰ ਪਤਾ, ਨਸ਼ਿਆਂ ਦਾ ਜਿਹੜਾ ਦਰਿਆ ਆ ਉਹ ਚੱਲ ਰਿਹਾ ਆ, ਉਹਨੂੰ ਵੀ ਠੱਲ ਪਾਉਣ ਦੇ ਲਈ ਪੰਜਾਬ ਸਰਕਾਰ ਜਿਹੜੀ ਆ ਉਹ ਦਿਨ ਰਾਤ ਇੱਕ ਕਰ ਰਹੀ ਆ। ਮੈਂ ਸਾਰੇ ਸਾਬਕਾ ਪੰਚਾਇਤ ਮੈਂਬਰ ਗੁਰਦੀਪ ਸਿੰਘ ਜੀ ਬੈਠੇ ਆ, ਸੋਹਣ ਸਿੰਘ ਜੀ ਬੈਠੇ ਆ, ਨਵਜੀਤ ਜੀ, ਮਾਸਟਰ ਜੀ, ਲੰਬੜਦਾਰ ਜੀ, ਸਰਪੰਚ ਸਾਹਿਬ, ਆਪਾਂ ਸਾਰੀਆਂ ਗੱਲਾਂ ਤੋਂ ਉੱਪਰ ਉੱਠ ਕੇ ਇਸ ਸਕੂਲ ਦੀ ਨਹੀਂ ਇਕੱਲੀ ਸੁਧਾਰਨੀ ਜੂਨ, ਆਪਾਂ ਜਿੱਥੇ ਜਿੱਥੇ ਵੀ ਕੰਮ ਹੋਏ ਆ ਵਧੀਆ ਹੋਏ ਆ ਆਪਣੇ ਕਾਰਜਕਾਲ 'ਚ, ਜਿਹੜੇ ਹੁਣ ਕਰਨੇ ਆ ਉਹ ਵੀ ਆਪਾਂ ਰਲ ਕੇ ਕਰਨੇ ਆ। ਅਸੀਂ ਕੋਈ ਦੋ ਨਹੀਂ ਹੈਗੇ, ਅਸੀਂ ਕੋਈ ਵੰਡੇ ਨਹੀਂ ਹੋਏ ਹੋਏ, ਅਸੀਂ ਸਾਰਿਆਂ ਦੇ ਭੈਣ ਭਰਾ ਆ। ਕੋਈ ਸਾਡਾ ਤਾਇਆ ਆ, ਕੋਈ ਸਾਡਾ ਚਾਚਾ ਆ, ਕੋਈ ਸਾਡੀ ਭੈਣ ਆ, ਕੋਈ ਸਾਡਾ ਛੋਟਾ ਵੀਰ ਆ। ਇਸ ਕਰਕੇ ਜਿੰਨੇ ਵੀ ਇੱਥੇ ਪੇਰੈਂਟਸ ਬੈਠੇ ਆ, ਉਹ ਇਹ ਸੁਨੇਹਾ ਲੈ ਕੇ ਜਾਓ ਕਿ ਅਸੀਂ ਇਸ ਸਕੂਲ ਦੀ ਵੱਧ ਤੋਂ ਵੱਧ ਸਟਰੈਂਥ ਵਧਾਉਣੀ ਆ। ਤੇ ਅਸੀਂ ਉੱਪਰ ਸਰਕਾਰੀ ਦਰਬਾਰੇ ਵੀ ਲਿਖ ਕੇ ਭੇਜਿਆ ਵੀ ਇੱਥੇ ਦੀਆਂ ਜਿਹੜੀਆਂ ਪੋਸਟਾਂ ਆ, ਜਿਵੇਂ ਪ੍ਰਿੰਸੀਪਲ ਹੈ ਨਹੀਂ ਕੋਈ ਵੀ, ਲੈਕਚਰਾਰ ਹੈ ਨਹੀਂ ਕੋਈ ਵੀ, ਬੱਚੇ ਕਿੱਥੋਂ ਪੜ੍ਹੂਗੇ? ਅਧਿਆਪਕ ਵਿਚਾਰੇ ਬੜੇ ਦੂਰੋਂ ਦੂਰੋਂ ਆਉਂਦੇ ਆ। ਪਰ ਮੈਂ ਇਹਨਾਂ ਦੇ ਬਹੁਤ ਮਤਲਬ ਸਦਕੇ ਜਾਂਦਾ ਕਿ ਇਹ ਫੇਰ ਵੀ ਦੂਰੋਂ ਆ ਕੇ ਵੀ ਇਸ ਸਕੂਲ ਨੂੰ ਵਧੀਆ ਲੀਹਾਂ ਤੇ ਪਾਉਣ ਦਾ ਯਤਨ ਕਰ ਰਹੇ ਆ। ਤੇ ਮੈਂ ਆਪ ਇਸ ਸਕੂਲ ਦਾ ਵਿਦਿਆਰਥੀ ਹਾਂ ਜੀ। ਬੜੀ ਧਿਆਨ ਨਾਲ ਬੇਟਿਓ ਗੱਲ ਸੁਣਿਓ, ਸੁਣਨ ਵਾਲੀ ਗੱਲ ਆ। ਗਰੀਬੀ ਦੇ ਬੜੇ ਦਿਨ ਸੀ, ਪੜ੍ਹਨ ਤੋਂ ਮੈਂ ਪਹਿਲਾਂ ਤੋਂ ਹੁਸ਼ਿਆਰ ਸੀ। ਇੱਕ ਵਾਰੀ ਕਿਤਾਬ ਹੈ ਨਹੀਂ ਸੀ ਤੇ ਮੈਂ ਪੜ੍ਹਨ ਨਹੀਂ ਆਇਆ। ਇਹ ਸੱਚੀ ਗੱਲ ਹੈ ਜੀ, 100%। ਇੱਥੇ ਆ ਕੇ ਸੁਭਾਸ਼ ਮਾਸਟਰ ਜੀ ਹੁੰਦੇ ਸੀ, ਸਾਡੇ ਸਤਿਕਾਰਯੋਗ ਨਰ ਸਿੰਘ ਦਾਸ ਜੀ ਹੁੰਦੇ ਸੀ, ਉਹਨਾਂ ਨੂੰ ਪਤਾ ਲੱਗਾ, ਕਹਿੰਦੇ ਅੱਜ ਹਰਬੰਸ ਕਾਹਤੋਂ ਨਹੀਂ ਸਕੂਲੇ ਆਇਆ? ਕਹਿੰਦੇ ਜੀ ਉਹ ਰੋਂਦਾ ਸੀ ਵੀ ਆਪਣੀ ਬੀਬੀ ਨੂੰ ਕਹਿੰਦਾ ਵੀ ਕਿਤਾਬ ਲੈ ਕੇ, ਕਾਪੀ ਲੈ ਕੇ ਦੇ ਮੈਨੂੰ, ਤਾਂ ਮੈਂ ਸਕੂਲੇ ਜਾਣਾ, ਨਹੀਂ ਤਾਂ ਉਹ ਕਹਿੰਦੀ ਵੀ ਮੇਰੇ ਕੋਲ ਪੈਸੇ ਹੈ ਨਹੀਂ ਹਾਲੇ, ਮੈਂ ਕੋਈ ਸਾਧਨ ਜਟਾਊਂਗੀ ਤਾਂ ਤੈਨੂੰ ਲੈ ਕੇ ਦਊਂਗੀ। ਵਾਰੀ ਜਾਵਾਂ ਉਹਨਾਂ ਅਧਿਆਪਕਾਂ ਦੇ, ਉਹਨਾਂ ਨੂੰ ਸਲਾਮ ਆ, ਸਿਰ ਝੁਕਦਾ। ਮਾਸਟਰ ਸੁਭਾਸ਼ ਜੀ ਤੇ ਮਾਸਟਰ ਆਪਣੇ ਹਿੰਦੀ ਵਾਲੇ ਟੀਚਰ ਅੱਪਰੇ ਤੋਂ ਸੀ, ਉਹ ਸਾਡੇ ਘਰ ਗਏ ਤੇ ਮੈਨੂੰ ਫੜ ਕੇ ਲੈ ਆਏ। ਕਹਿੰਦੇ ਤੈਨੂੰ ਕਿੰਨੀਆਂ ਕਾਪੀਆਂ ਦੀ ਲੋੜ ਆ ਵੀ ਤੂੰ ਘਰ ਨਹੀਂ ਰਹਿਣਾ। ਇਹ ਹੈ ਇੱਕ ਅਧਿਆਪਕ ਦੀ ਭਾਵਨਾ। ਜਿਹੜੇ ਇੱਕ ਅਧਿਆਪਕ ਦੀ ਨੌਕਰੀ ਕਰ ਲਈ, ਉਹਨੇ ਸਮਝ ਲਓ ਪਰਮਾਤਮਾ ਦੀ ਸੇਵਾ ਕਰ ਲਈ, ਬੱਚਿਆਂ ਦੀ ਸੇਵਾ ਕਰ ਲਈ। ਇਸ ਕਰਕੇ ਮੈਂ ਸਾਰਿਆਂ ਨੂੰ, ਪਿੰਡ ਵਾਸੀਆਂ ਨੂੰ, ਬਾਹਰਲੇ ਪਿੰਡਾਂ ਦਾ ਵੀ ਜੇ ਕੋਈ ਆ ਕੇ ਬੈਠਾ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਪਣੇ ਬੱਚੇ ਇਹਨਾਂ ਸਰਕਾਰੀ ਸਕੂਲਾਂ 'ਚ ਦਾਖਲ ਕਰਵਾਓ, ਤਾਂ ਕਿ ਜਿਹੜਾ ਸਾਡਾ ਸਕੂਲ ਆ ਉਹ ਇਹਦੀ ਹੋਂਦ ਕਾਇਮ ਰਹਿ ਸਕੇ। ਕਿਸੇ ਵੇਲੇ ਇੱਥੇ 29 ਫਸਟ ਡਿਵੀਜ਼ਨ ਆ ਗਈਆਂ ਸੀ। ਸਰਕਾਰ ਨੇ ਇੱਕ ਇਨਕੁਆਰੀ ਕੱਢੀ ਵੀ ਸਾਨੂੰ ਦੱਸਿਆ ਜਾਵੇ ਵੀ ਇੱਥੇ 29 ਫਸਟ ਡਿਵੀਜ਼ਨਾਂ ਕਿੱਦਾਂ ਆ ਗਈਆਂ, ਤੇ ਹੁਣ ਸਾਡੇ ਕੋਲ 90 ਬੱਚੇ ਆ ਸਿਰਫ। ਕਿੰਨੇ ਕਮਰੇ ਆ, ਕਿੰਨੀਆਂ ਗਰਾਊਂਡਾਂ ਆ, ਕਿੰਨੇ ਸਾਡੇ ਕੋਲ ਕੰਪਿਊਟਰ ਦੇ ਸਾਧਨ ਆ ਹਰੇਕ।
ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।